ਸਤਿ ਸ਼੍ਰੀ ਅਕਾਲ ਭੈਣੋ ਤੇ ਵੀਰੋ, bebe de rasoi ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ। ਤੇ ਇਹ ਭੈਣੇ ਆਪਣੇ ਪਕੌੜੇ ਬਣਾਏ ਸੀ ਆਪਾਂ ਰਾਤ ਨੂੰ, ਇਹ ਪਕੌੜੇ ਬਚ ਗਏ ਆਪਣੇ, ਤੇ ਬਚੇ ਹੋਏ ਪਕੌੜਿਆਂ ਦੀ ਆਪਾਂ ਪਰੌਂਠੇ ਬਣਾਉਣੇ ਆਗੇ। ਤੇ ਇਹ ਸਾਡੀ ਛੋਟੀ ਫੈਮਿਲੀ ਹੈ, ਸਾਨੂੰ ਇੰਨੇ ਪਰੌਂਠੇ ਪਕੌੜੇ ਤੇ ਆਲੂ ਬਹੁਤ ਨੇਗੇ। ਤੇ ਜਿਹਦੀ ਵੱਡੀ ਫੈਮਿਲੀ ਹੈ ਭੈਣੇ, ਕੋਈ ਵੀ ਦਾਲ ਸਬਜ਼ੀ ਵੇਸਟ ਪਈ ਆ, ਉਹਨੂੰ ਸਿੱਟੋ ਨਾ, ਡੋਲੋ ਨਾ। ਮਿਹਨਤ ਦੀ ਕਮਾਈ ਦੀ ਭੈਣੇ ਆਪਾਂ ਮਸਾਂ ਬਣਾਉਣੇ ਆ ਚੀਜ਼। ਤੇ ਇਹ ਤੋਂ ਆਪਾਂ ਸਵੇਰੇ ਇਹਨੂੰ ਆਟਿਆਂ ਦੇ ਵਿੱਚ ਗੁੰਨ ਕੇ ਆਪਾਂ ਪਰੌਂਠੇ ਵਗੈਰਾ ਬਣਾ ਸਕਦੇ ਹੈਗੇ। ਜੇ ਕਿਸੇ ਦੀ ਵੱਡੀ ਫੈਮਿਲੀ ਹੈ, ਛੋਟੀ ਦਾਲ ਸਬਜ਼ੀ ਬਚੀ ਹੈਗੀ, ਥੋੜ੍ਹੀ ਦਾਲ ਸਬਜ਼ੀ ਬਚੀ ਹੈ, ਤਾਂ ਤੁਸੀਂ ਉਸ ਦੇ ਵਿੱਚ ਪਿਆਜ਼ ਵੀ ਨਾਲ ਪਾ ਸਕਦੇ ਹੋ, ਹਰੀ ਮਿਰਚ ਵੀ ਪਾ ਸਕਦੇ ਹੋ, ਕਾਲਾ ਨੂਣ ਮਿਰਚ ਵੀ ਪਾ ਸਕਦੇ ਹੋ। ਤੇ ਆਪਣੀ ਫੈਮਿਲੀ ਦੇ ਲਈ ਇਹ ਯਾਨੀ ਕਿ ਵੀ ਥੋ ਇੰਨੂੰ ਹੀ ਵਾਧੂ ਹੈਗੀ। ਛੋਟੀ ਫੈਮਿਲੀ ਆਪਣੀ, ਇਹਨੂੰ ਵੀ ਆਪਾਂ ਨੂੰ ਵਾਧੂ ਹੈਗੀ। ਆਪਾਂ ਇਹਦੇ ਵਿੱਚ ਹੋਰ ਕੁਛ ਨਹੀਂ ਪਾਉਂਦੇ, ਕਿਉਂਕਿ ਨੂਣ ਮਿਰਚ ਆਪਾਂ ਬਹੁਤ ਥੋੜ੍ਹਾ ਖਾਂਦੇ ਹੈਗੇ, ਇਹਦੇ 'ਚ ਬਹੁਤ ਹੈਗਾ। ਤੇ ਨਾਲ ਆਪਾਂ ਅਚਾਰ ਵਗੈਰਾ ਲੈ ਲਾਂਗੇ। ਤੇ ਤੁਹਾਨੂੰ ਬਣਾ ਕੇ ਪਹਿਲਾਂ ਇਹਨੂੰ ਮਿਕਸ ਕਰਦੇ ਹਾਂ ਆਪਾਂ ਆਲੂ ਪਕੌੜਿਆਂ ਨੂੰ। ਸਭ ਤੋਂ ਪਹਿਲਾਂ ਆਪਾਂ ਨੇ ਹੱਥਾਂ ਵਾਲੇ ਗ੍ਰੈਂਡਰ ਦੀ ਮਦਦ ਦੇ ਨਾਲ ਹੀ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ, ਪੀਸ ਲਾਂਗੇ। ਇਹਦੇ ਨਾਲ ਹੀ ਇਹ ਵਧੀਆ ਹੋ ਜਾਣਗੇ, ਆਪਾਂ ਨੂੰ ਦੂਜਾ ਗ੍ਰੈਂਡਰ ਲੈਣ ਦੀ ਲੋੜ ਨਹੀਂ ਗੀ। ਆਹ ਦੇਖੋ ਭੈਣੇ, ਆਪਣੇ ਅੱਧਾ ਕੁ ਹੋ ਚੁੱਕੇ ਨੇਗੇ ਮਿਕਸਰ, ਅੱਧਾ ਕੁ ਆਪਾਂ ਹੋਰ ਕਰ ਲਈਏ, ਚੰਗੀ ਤਰ੍ਹਾਂ ਇਹਨਾਂ ਨੂੰ ਕਰ ਲਈਏ ਜਿਹੜੇ ਆਪਾਂ ਨੂੰ ਆਟਾ ਗੁੰਨਣ ਦੇ ਵਿੱਚ ਠੀਕ ਰਹੇ। ਦੇਖੋ ਭੈਣੇ, ਆਪਣਾ ਮਿਕਸ ਵਧੀਆ ਹੋ ਗਿਆ। ਤੇ ਇਹਨੂੰ ਆਪਾਂ ਹੁਣ ਤੁਹਾਨੂੰ ਆਟਾ ਗੁੰਨ ਕੇ ਦਿਖਾਉਣੇ ਹੈਗੇ, ਇਹਨੂੰ ਆਟੇ 'ਚ ਪਾਉਣੇ ਹੈਗੇ। ਆਪਣੇ ਕੋਲ ਤਾਂ ਇੰਨਾ ਕੁ ਆਟਾ ਹੈਗਾ, ਇਹ ਆਪਣੀ ਫੈਮਿਲੀ ਨੂੰ ਤਾਂ ਇਹਦੇ ਵੀ ਵਾਧੂ ਹੈਗਾ। ਆਪਾਂ ਸਾਰਾ ਪਾ ਲਾਂਗੇ ਚੰਗੀ ਤਰ੍ਹਾਂ। ਤੇ ਆਪਾਂ ਇਹ ਆਟੇ ਦੇ ਵਿੱਚ ਪਹਿਲਾਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਫਿਰ ਲੋੜ ਮੁਤਾਬਕ ਹੀ ਆਪਾਂ ਪਾਣੀ ਪਾਵਾਂਗੇ। ਦੋਨਾਂ ਹੱਥਾਂ ਦੇ ਨਾਲ ਆਪਾਂ ਇਹਨੂੰ ਆਟੇ ਦੇ ਵਿੱਚ ਮਲ ਲਾਂਗੇ ਚੰਗੀ ਤਰ੍ਹਾਂ, ਕਿਉਂਕਿ ਆਪਣਾ ਸਾਰਾ ਆਟਾ ਇਹਦੇ ਨਾਲ ਲੱਗ ਜੇ। ਇਹ ਇਹ ਨਾ ਹੋਵੇ ਆਪਣਾ ਆਟਾ ਵੱਖਰਾ ਤੁਰਿਆ ਫਿਰੇ ਤੇ ਆਪਣਾ ਮਿਕਸਰ ਵੱਖਰਾ ਤੁਰਿਆ ਫਿਰੇ। ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਵਿੱਚ ਹੱਥਾਂ ਦੀ ਮਦਦ ਦੇ ਨਾਲ ਰਲਾ ਲਾਂਗੇ। ਦੇਖੋ, ਐਂ ਤੁਸੀਂ ਰਲਾ ਸਕਦੇ ਹੋ ਚੰਗੀ ਤਰ੍ਹਾਂ। ਕੋਈ ਵੀ ਸਬਜ਼ੀ ਹੈ ਭੈਣੇ, ਚਾਹੇ ਤੁਹਾਡੇ ਕੋਲੇ ਚਾਹੇ ਤੁਹਾਡੇ ਕੋਲੇ ਕੋਈ ਦਾਲ ਬਚੀ ਹੈਗੀ ਤੇ ਆਪਣੇ ਬੱਚੇ ਨਹੀਂ ਖਾ ਕੇ ਖੁਸ਼ ਹੈਗੇ, ਉਹਨੂੰ ਤੁਸੀਂ ਉਹਨਾਂ ਨੂੰ ਆਟੇ ਦੇ ਵਿੱਚ ਗੁੰਨ ਕੇ ਉਹਨਾਂ ਦੇ ਪਰੌਂਠੇ ਬਣਾ ਦਿਓ। ਉਹੀ ਦਾਲ ਸਬਜ਼ੀ ਦੇ ਪਰੌਂਠੇ ਬੱਚੇ ਖੁਸ਼ ਹੋ ਕੇ ਖਾਣਗੇ। ਤੇ ਇਹ ਵੇਸਟ ਨਾ ਕਰੋ ਭੈਣੇ, ਡੋਲੋ ਨਾ ਇਹਨਾਂ ਨੂੰ, ਮਸਾਂ ਬਣਦੀਆਂ ਮਿਹਨਤ ਦੀਆਂ ਕਮਾਈਆਂ ਆਪਣੀਆਂ, ਹੈ ਨਾ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਭੈਣਾਂ ਸਾਰੀਆਂ ਸਿਆਣੀਆਂ ਨੇ। ਜਿਹੜੇ ਬੱਚੇ ਬਾਹਰ ਬੈਠੇ ਨੇ ਉਹ ਵੀ ਦੇਖ ਲੈਣ। ਵੇਸਟ ਬਚੀ ਹੋਈ ਦਾਲ ਸਬਜ਼ੀ ਜਿਹੜੀ ਆਪਣੀ, ਉਹਦੇ ਤੁਸੀਂ ਇਸ ਤਰ੍ਹਾਂ ਪਰੌਂਠੇ ਬਣਾ ਲਓ ਚੰਗੀ ਤਰ੍ਹਾਂ ਆਟੇ ਦੇ ਵਿੱਚ।
ਰਲਾ ਲਓ। ਹੁਣ ਆਪਾਂ ਇਹ ਚੰਗੀ ਤਰ੍ਹਾਂ ਆਟੇ 'ਚ ਰਲ ਗਿਆ ਆਪਣੇ, ਤੇ ਹੁਣ ਆਪਾਂ ਇਹ 'ਚ ਲੋੜ ਮੁਤਾਬਕ ਹੀ ਪਾਣੀ ਪਾਵਾਂਗੇ, ਜਿੰਨਾ ਲੋੜ ਹੋਈ। ਆ ਦੇਖੋ ਭੈਣੇ, ਆਪਣਾ ਆਟਾ ਜ਼ਿਆਦਾ ਢਿੱਲਾ ਵੀ ਨਾ ਹੋ ਜਾਵੇ, ਆਪਾਂ ਓਨਾ ਓਨਾ ਕੁ ਪਾਣੀ ਪਾਉਣੇ ਹੈਗੇ ਜਿੰਨਾ ਕੁ ਆਪਾਂ ਨੂੰ ਸਰਦਾ ਨੀਗਾ। ਤੇ ਕਿਉਂਕਿ ਦਾਲ ਦੇ ਵਿੱਚ ਨੂਣ ਪਿਆ ਹੁੰਦਾ ਗਾ, ਨੂਣ ਦੇ ਨਾਲ ਆਟਾ ਮੈਲਟ ਹੋ ਜਾਂਦਾ ਗਾ, ਤੇ ਇਸ ਲਈ ਭੈਣੇ ਓਨਾ ਕੁ ਪਾਣੀ ਪਾਵੋ, ਥੋੜ੍ਹਾ ਜਿਹਾ ਆਟਾ ਕਰੜਾ ਹੀ ਰੱਖ ਲਿਓ। ਇਹ ਪਿਆ ਪਿਆ ਇਹ ਆਟਾ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ ਗਾ। ਤੇ ਜੇ ਤੁਸੀਂ ਜਦੀ ਪਰੌਂਠੇ ਬਣਾਉਣੇ ਨੇ ਕਿ ਪੰਜ ਸੱਤ ਮਿੰਟ ਇਹਨਾਂ ਨੂੰ ਰੈਸਟ ਤੇ ਰੱਖ ਕੇ ਆਟੇ ਨੂੰ ਪਰੌਂਠੇ ਜਦੀ ਬਣਾਉਣੇ ਨੇ, ਫਿਰ ਤੁਸੀਂ ਭਾਵੇਂ ਥੋੜ੍ਹਾ ਜਿਹਾ ਢਿੱਲਾ ਕਰ ਲਿਓ। ਜੇ ਰੁੱਕ ਕੇ ਬਣਾਉਣੇ ਨੇ ਤਾਂ ਇਹਨੂੰ ਥੋੜ੍ਹਾ ਜਿਹਾ ਕੈੜਾ ਕਰਕੇ ਰੱਖਿਓ। ਹੁਣ ਚੰਗੀ ਤਰ੍ਹਾਂ ਤੁਹਾਨੂੰ ਗੁੰਨ ਕੇ ਦਿਖਾਉਣੇ ਆਟਾ। ਦੇਖੋ ਭੈਣੇ, ਆਪਾਂ ਚੰਗੀ ਤਰ੍ਹਾਂ ਮਲ ਮਲ ਕੇ ਆਟਾ ਰਲਾ ਲਿਆ, ਚੰਗੀ ਤਰ੍ਹਾਂ ਰਲ ਗਿਆ ਆਟਾ ਇਹ ਚੰਗੀ ਤਰ੍ਹਾਂ ਆਪਣਾ ਪੂਰਾ ਵਧੀਆ ਪਰਫੈਕਟ ਰਲਿਆ ਸਾਰਾ ਮਟੀਰੀਅਲ। ਆਟਾ ਤਾਂ ਸਾਰੀਆਂ ਭੈਣਾਂ ਨੂੰ ਗੁੰਨਣਾ ਹੀ ਆਉਂਦਾ ਗਾ, ਜਿਹੜੇ ਬੱਚੇ ਬਾਹਰ ਬੈਠੇ ਨੇ ਉਹਨਾਂ ਨੂੰ ਨਹੀਂ ਪਤਾ, ਉਹ ਸਿੱਖ ਸਕਦੇ ਨੇਗੇ। ਇਸ ਤਰ੍ਹਾਂ ਆਟਾ ਪੂਰਾ ਵਧੀਆ ਹੋ ਜਾਵੇ। ਤੇ ਹੁਣ ਆਪਾਂ ਇਹਦੇ ਤੇ ਥੋੜ੍ਹਾ ਜਿਹਾ ਘਿਓ ਲਾ ਕੇ ਪੰਜ ਕੁ ਮਿੰਟ ਲਈ ਰੈਸਟ ਤੇ ਰੱਖ ਦਿੰਦੇ ਹੈਗੇ। ਆ ਦੇਖੋ, ਆਪਾਂ ਇਹਦੇ ਤੇ ਦੇਸੀ ਘਿਓ ਲਾਤਾ। ਦੇਸੀ ਘਿਓ ਲਾ ਕੇ ਪੰਜ ਕੁ ਮਿੰਟ ਆਪਾਂ ਇਹਨੂੰ ਆਟੇ ਨੂੰ ਰੈਸਟ ਤੇ ਕਰ ਦਿੰਦੇ ਆ, ਤੇ ਕਿਉਂਕਿ ਇਹਦੇ ਫਿਰ ਪਰੌਂਠੇ ਵਧੀਆ ਬਣਨ। ਆ ਦੇਖੋ ਦੇਖੋ ਭੈਣੇ, ਆਪਾਂ ਥਾਲੀ ਸਜਾ ਲਈ ਆ। ਆਪਾਂ ਕਾਲਾ ਨੂਣ ਪਾਤਾ ਤੇ ਆਪਾਂ ਲੱਸੀ 'ਚ ਵੀ ਕਾਲਾ ਨੂਣ ਪਾਤਾ ਭੈਣੇ। ਪਹਿਲਾਂ ਕਾਲਾ ਨੂਣ ਦਹੀਂ 'ਚ ਪਾਤਾ, ਹੁਣ ਲੱਸੀ 'ਚ ਪਾਤਾ। ਇਸੇ ਤਰ੍ਹਾਂ ਹੀ ਆਪਾਂ ਕਾਲੀ ਮਿਰਚ ਪਾਵਾਂਗੇ। ਪਹਿਲਾਂ ਕਾਲੀ ਮਿਰਚ ਦਹੀਂ 'ਚ ਪਾਵਾਂਗੇ, ਫਿਰ ਕਾਲੀ ਮਿਰਚ ਲੱਸੀ 'ਚ ਪਾਵਾਂਗੇ। ਇਹ ਭੈਣੇ ਬਹੁਤ ਜ਼ਰੂਰੀ ਹੈ ਆਪਣੀ ਸਿਹਤ ਦੇ ਲਈ, ਬਹੁਤ ਵਧੀਆ ਹੈਗੀ ਇਹ। ਗੋਡੇ ਗੁੱਡੇ ਦੁਖਣ ਤੋਂ ਲਾਲ ਮਿਰਚ ਤੇ ਦੂਜਾ ਨੂਣ ਨਾ ਭੈਣੇ ਵਰਤਿਆ ਕਰੋ, ਕਾਲਾ ਨੂਣ ਤੇ ਕਾਲੀ ਮਿਰਚ ਵੱਧ ਤੋਂ ਵੱਧ ਵਰਤਿਆ ਕਰੋ। ਇਹਦੇ ਵਿੱਚ ਭੈਣੇ ਆਪਾਂ ਹੁਣ ਖਾਣ ਦੇ ਲਈ ਲੈਤੇ ਆ ਇੱਕ ਨਿੰਬੂ ਦਾ ਅਚਾਰ, ਤੇ ਜਿਹੜਾ ਵੀ ਤੁਹਾਨੂੰ ਅਚਾਰ ਪਸੰਦ ਵਾ ਤੁਸੀਂ ਉਹ ਲੈ ਸਕਦੇ ਹੋਗੇ। ਇੱਕ ਮਿਰਚ ਵਾ, ਇੱਕ ਨਿੰਬੂ ਵਾ, ਤੇ ਦਹੀਂ ਦੀ ਕੌਲੀ ਲੈਤੀ ਇੱਕ, ਇੱਕ ਆਪਾਂ ਘਰ ਦਾ ਕੱਢਿਆ ਹੋਇਆ ਮੱਖਣ ਲੈਤਾ, ਤੇ ਘਰ ਦੀ ਭੈਣੇ ਲੱਸੀ ਆਪਣੀ ਇਹ ਹੁਣ ਤਿਆਰ ਆ। ਤੇ ਹੁਣ ਇੱਧਰ ਆਪਾਂ ਬਣਾਉਣੇ ਆ parotha. ਆ ਦੇਖੋ ਭੈਣੇ, ਆਪਾਂ ਬਣਾ ਲਿਆ ਪੇੜਾ, ਤੇ ਆਪਾਂ ਇਹਦੇ ਵਿੱਚ ਲਾਵਾਂਗੇ ਘਿਓ ਤੇ ਇਹ ਬਣਾ ਲਾਂਗੇ। ਇਹ ਭੈਣੇ ਬਹੁਤ ਜਲਦੀ ਬਣਦੇ ਨੇ ਇਸ ਤਰ੍ਹਾਂ। ਜਿਹੜੀਆਂ ਭੈਣਾਂ ਪਹਿਲਾਂ ਸਾਰੀ ਰੋਟੀ ਵੇਲ ਕੇ ਤੇ ਫੇਰ ਬਣਾਉਂਦੀਆਂ ਨੇ parotha, ਉਹ ਭੈਣੇ ਟਾਈਮ ਬਹੁਤ ਲੱਗਦਾ ਗਾ, ਤੇ ਮੈਂ ਤਾਂ ਇਸੇ ਤਰ੍ਹਾਂ ਹੀ ਬਣਾਉਣੀ ਹੁੰਦੀ ਆ ਭੈਣੇ, ਟਾਈਮ ਬਹੁਤ ਘੱਟ ਲੱਗਦਾ ਇਸ ਤਰ੍ਹਾਂ। ਇਸ ਤਰ੍ਹਾਂ ਸਾਰੇ ਵਿੱਚ ਆਈਂ ਮਿਕਸ ਹੋ ਜਾਣਾ ਜਦੋਂ ਆਪਾਂ ਇਹਨੂੰ ਵੇਲਤਾ। ਥੋੜ੍ਹੇ ਜਿਹੇ ਭੈਣੇ ਮੋਟੇ ਰੱਖਿਓ ਆਪਣੀ ਆਮ ਰੋਟੀ ਦੇ ਨਾਲੋਂ, ਫਿਰ ਇਹ ਪੋਲੇ ਪੋਲੇ ਬਣਨਗੇ ਬਹੁਤ ਵਧੀਆ।
ਆਮ ਰੋਟੀ ਆਪਣੀ ਪਤਲੀ ਹੁੰਦੀ ਆ, ਇਹ ਭੈਣੇ ਥੋੜੇ ਜਿਹੇ ਮੋਟੇ ਰੱਖ ਲਿਓ। ਦੇਖੋ, ਪਾਤਾ ਆਪਾਂ ਤਵੇ ਦੇ ਉੱਤੇ। ਇਸੇ ਤਰ੍ਹਾਂ ਹੀ ਆਪਾਂ ਹੋਰ ਬਣਾ ਲੈਂਦੇ ਹਾਂ। ਦੇਖੋ ਭੈਣੇ, ਆਪਾਂ ਥੋੜਾ ਥੋੜਾ ਇੱਧਰਲੇ ਪਾਸੇ ਘਿਓ ਲਾ ਦਾਂਗੇ ਤੇ ਇਹਨੂੰ ਆਪਾਂ ਪਲਟਾ ਦਾਂਗੇ। ਤੇ ਆਪਾਂ ਭੈਣੇ, ਜਿਹੜੀਆਂ ਭੈਣਾਂ ਮੇਰੀਆਂ ਸਾਰੀਆਂ ਵੀਡੀਓ ਦੇਖਦੀਆਂ ਤੁਰੀਆਂ ਆਉਂਦੀਆਂ, ਉਹਨਾਂ ਨੂੰ ਪਤਾ ਹੀ ਹੈਗਾ ਵੀ ਆਪਾਂ ਕਦੇ ਵੀ ਡਾਲਡਾ ਘਿਓ ਨਹੀਂ ਵਰਤਿਆ, ਨਾ ਆਪਾਂ ਰਿਫਾਇੰਡ ਵਰਤਿਆ। ਆਪਾਂ ਸਿਰਫ ਘਰ ਦੇ ਵਿੱਚ ਦੇਸੀ ਘਿਓ ਤੇ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ। ਇਹ ਆਪਣੇ ਦੇਸੀ ਘਿਓ ਦੇ ਪਰੌਂਠੇ ਆ ਭੈਣੇ। ਆ ਦੇਖੋ ਭੈਣੇ, ਆਪਾਂ ਦੂਜਾ ਪਾਸਾ ਥਲਤਾ ਤੇ ਆ ਦੇਖੋ ਕਿੰਨਾ ਕ੍ਰਿਸਪੀ ਕ੍ਰਿਸਪੀ ਬਣਿਆਗਾ। ਇਹ ਇਸੇ ਤਰ੍ਹਾਂ ਹੀ ਆਪਾਂ ਦੂਜਾ ਪਰੌਂਠਾ ਬਣਾ ਲੈਣਾਗਾ। ਆ ਦੇਖੋ ਭੈਣੇ, ਆਪਣਾ ਦੂਜਾ ਪਰੌਂਠਾ ਵੀ ਤਿਆਰ ਹੋ ਗਿਆ, ਬਿਲਕੁਲ ਤਿਆਰ ਆ। ਆਪਾਂ ਪਲੇਟ 'ਚ ਧਰਤੇ। ਦੇਖੋ ਕਿੰਨੀ ਵਧੀਆ ਆਪਣੀ ਪਲੇਟ ਸੱਜ ਕੇ ਤਿਆਰ ਹੋਈ ਆ। ਦੇਖੋ ਭੈਣੇ, ਆਪਾਂ ਸਾਰਾ ਕੁਛ ਇਹ ਘਰ ਦਾ ਹੀ ਆਪਣਾ, ਬਾਹਰੋਂ ਕੁਛ ਨਹੀਂ ਲਿਆਂਦਾ ਆਪਾਂ। ਤੇ ਇਸ ਤਰ੍ਹਾਂ ਹੀ ਭੈਣੇ ਜਿਹੜੀ ਆਪਣੀ ਦਾਲ ਸਬਜ਼ੀ ਪਈ ਹੁੰਦੀ ਹੈ, ਤੁਸੀਂ ਇਸੇ ਤਰ੍ਹਾਂ ਹੀ ਪਰੌਂਠੇ ਬਣਾ ਲਿਆ ਕਰੋ। ਪਰੌਂਠੇ ਤੁਹਾਡੇ ਬੱਚੇ ਖੁਸ਼ ਹੋ ਕੇ ਖਾਣਗੇ। ਰਾਤ ਦੀ ਦੇ ਬੇਹੀ ਦਾਲ ਬਹੁਤ ਘੱਟ ਬੱਚੇ ਖਾਂਦੇ ਨੇਗੇ ਵੀ ਸਾਨੂੰ ਉਹੀ ਦਾਲ ਫੜਾਤੀ ਤੁਸੀਂ ਮੰਮਾ। ਤੇ ਆਪਾਂ ਸਵੇਰੋਂ ਇਸ ਤਰ੍ਹਾਂ ਨਾਸ਼ਤਾ ਤਿਆਰ ਕਰਕੇ ਬੱਚਿਆਂ ਨੂੰ ਦੇ ਸਕਦੇ ਹੈਗੇ। ਜੇ ਭੈਣੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀਆਂ ਨੇ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਭੈਣੇ, ਮੈਨੂੰ ਵੀ ਹੌਸਲਾ ਹੋਵੇ। ਮੇਰੀਆਂ ਭੈਣਾਂ ਵੀਡੀਓ ਦੇਖਦੀਆਂ ਨੇ, ਉਹਨਾਂ ਨੂੰ ਚੰਗੀ ਲੱਗਦੀ ਹੈ, ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ। ਤੇ ਆਪਣੀ ਡੇਲੀ ਭੈਣੇ ਸੁਬਾਹ ਨੌ ਵਜੇ ਵੀਡੀਓ ਆਉਂਦੀ ਆ, ਉਹ ਡੇਲੀ ਵੀਡੀਓ ਮੇਰੀ ਦੇਖਿਆ ਕਰੋ। ਡੇਲੀ ਵੀਡੀਓ ਦੇਖ ਕੇ ਮੈਨੂੰ ਡੇਲੀ ਕਮੈਂਟ ਕਰਿਆ ਕਰੋ, ਇੰਨੀ ਕੁ ਸ਼ੇਅਰ ਕਰ ਦਿਆ ਕਰੋ ਜਿਹੜੀ ਆਪਣੇ ਬੱਚਿਆਂ ਤੱਕ ਪਹੁੰਚ ਜਾਏ। ਜਿਹੜੇ ਬੱਚੇ ਬਾਹਰ ਬੈਠੇ ਨੇਗੇ, ਉਹ ਵੀ ਸਾਰਾ ਕੁਛ ਇਸ ਤਰ੍ਹਾਂ ਘਰੇ ਬਣਾ ਸਕਦੇ ਨੇ ਭੈਣੇ। ਤੇ ਬਾਹਰਲਾ ਖਾਣਾ ਅੱਜ ਕੱਲ੍ਹ ਨਹੀਂ ਚੰਗਾ ਭੈਣੇ, ਸਾਰਾ ਮਾੜਾ ਹੀ ਹੈਗਾ। ਜਿੰਨੀ ਵੀ ਕੋਸ਼ਿਸ਼ ਹੋ ਸਕਦੇ ਤੁਹਾਨੂੰ, ਤੁਸੀਂ ਹਰ ਚੀਜ਼ ਘਰੇ ਹੀ ਬਣਾਇਆ ਕਰੋ। ਚੰਗਾ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।